A1 Science YouTube channel ਤੇ ਆਪ ਸਭ ਦਾ ਸਵਾਗਤ ਹੈ। ਅੱਜ ਆਪਾਂ ਮਨੁੱਖੀ ਅੱਖ ਦੀ ਬਣਤਰ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ ਅਤੇ ਮਨੁੱਖੀ ਅੱਖ ਦਾ ਚਿੱਤਰ ਬਣਾਉਣਾ ਸਿੱਖਾਂਗੇ। ਮਨੁੱਖ ਵਿੱਚ ਦੋ ਅੱਖਾਂ ਖੋਪੜੀ ਦੇ ਅਗਲੇ ਪਾਸੇ ਖੱਬੇ ਅਤੇ ਸੱਜੇ ਪਾਸੇ ਕਟੋਰਿਆਂ ਦੇ ਵਿੱਚ ਸਥਿਤ ਹੁੰਦੀਆਂ ਹਨ। ਮਨੁੱਖੀ ਅੱਖ ਲਗਭਗ ਗੋਲਾਕਾਰ ਹੁੰਦੀ ਹੈ। ਮਨੁੱਖੀ ਅੱਖ ਦੇ ਇਸ ਮੁੱਖ ਗੋਲਾਕਾਰ ਹਿੱਸੇ ਨੂੰ ਆਈਬਾਲ ਜਾਂ ਅੱਖ ਦਾ ਡੇਲਾ ਕਹਿੰਦੇ ਹਨ। ਡੇਲੇ ਦਾ ਵਿਆਸ 2 ਤੋਂ 2.5 ਸੈਂਟੀਮੀਟਰ ਹੁੰਦਾ ਹੈ। ਮਨੁੱਖੀ ਅੱਖ ਦੀਆਂ ਤਿੰਨ ਪਰਤਾਂ ਹੁੰਦੀਆਂ ਹਨ। ਸਭ ਤੋਂ ਬਾਹਰਲੀ ਪਰਤ ਨੂੰ ਸਕਲੀਰਾ ਕਹਿੰਦੇ ਹਨ। ਇਸ ਦਾ ਅਗਲਾ ਉੱਭਰਿਆ ਹਿੱਸਾ ਪਾਰਦਰਸ਼ੀ ਹੁੰਦਾ ਹੈ। ਇਸ ਪਾਰਦਰਸ਼ੀ ਭਾਗ ਨੂੰ Cornea ਕਹਿੰਦੇ ਹਨ। ਅੱਖ ਦੀ ਦੂਸਰੀ ਅਤੇ ਵਿਚਕਾਰਲੀ ਪਰਤ ਨੂੰ ਕੋਰੋਇਡ ਕਹਿੰਦੇ ਹਨ। ਕੋਰੋਇਡ ਦਾ ਅਗਲਾ ਹਿੱਸਾ ਰੰਗਦਾਰ ਹੁੰਦਾ ਹੈ, ਜਿਸ ਨੂੰ Iris ਕਹਿੰਦੇ ਹਨ। Iris ਦਾ ਰੰਗ ਵੱਖ-ਵੱਖ ਵਿਅਕਤੀਆਂ ਵਿੱਚ ਵੱਖ-ਵੱਖ ਹੁੰਦਾ ਹੈ, ਜਿਵੇਂ ਭੂਰਾ, ਨੀਲਾ, ਹਰਾ, ਭੂਰਾ ਹਰਾ, ਸਲੇਟੀ ਆਦਿ। Iris ਦੇ ਵਿਚਕਾਰ ਇੱਕ ਛੋਟਾ ਛੇਦ ਹੁੰਦਾ ਹੈ। ਇਸ ਛੇਦ ਨੂੰ ਪੁਤਲੀ ਕਹਿੰਦੇ ਹਨ। ਪੁਤਲੀ ਵਿੱਚੋਂ ਪ੍ਰਕਾਸ਼ ਅੱਖ ਵਿੱਚ ਦਾਖਲ ਹੁੰਦਾ ਹੈ। ਤੇਜ਼ ਰੌਸ਼ਨੀ ਵਿੱਚ ਪੁਤਲੀ ਦਾ ਆਕਾਰ ਛੋਟਾ ਹੋ ਜਾਂਦਾ ਹੈ ਤਾਂ ਕਿ ਜ਼ਿਆਦਾ ਪ੍ਰਕਾਸ਼ ਅੱਖ ਵਿੱਚ ਨਾ ਜਾਵੇ ਅਤੇ ਅੱਖ ਦਾ ਨੁਕਸਾਨ ਨਾ ਹੋਵੇ। ਘੱਟ ਰੌਸ਼ਨੀ ਵਿੱਚ ਪੁਤਲੀ ਦਾ ਆਕਾਰ ਵੱਡਾ ਹੋ ਜਾਂਦਾ ਹੈ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਪ੍ਰਕਾਸ਼ ਅੱਖ ਵਿੱਚ ਜਾ ਸਕੇ ਅਤੇ ਵਸਤੂਆਂ ਸਾਫ਼ ਦਿਖਾਈ ਦੇ ਸਕਣ। ਅੱਖ ਦੀ ਅੰਦਰਲੀ ਪਰਤ ਨੂੰ ਰੈਟੀਨਾ ਕਹਿੰਦੇ ਹਨ। ਲੈਂਜ਼ ਦੇ ਉਲਟ ਪਾਸੇ ਰੈਟੀਨਾ ਤੇ ਵਸਤੂ ਦਾ ਪ੍ਰਤੀਬਿੰਬ ਬਣਦਾ ਹੈ। ਰੈਟੀਨਾ ਤੇ ਮੌਜੂਦ ਪ੍ਰਕਾਸ਼ ਪ੍ਰਤੀ ਸੰਵੇਦਨਸ਼ੀਲ ਸੈੱਲ ਇਸ ਪ੍ਰਤੀਬਿੰਬ ਨੂੰ ਬਿਜਲਈ ਸੰਕੇਤਾਂ ਵਿੱਚ ਬਦਲ ਦਿੰਦੇ ਹਨ। ਅੱਖ ਦੇ ਅਗਲੇ ਹਿੱਸੇ ਵਿੱਚ ਇੱਕ ਪਾਰਦਰਸ਼ੀ ਉੱਤਲ ਲੈਂਜ਼ ਹੁੰਦਾ ਹੈ। ਇਹ ਸੀਲੀਅਰੀ ਪੇਸ਼ੀਆਂ ਨਾਲ ਜਕੜਿਆ ਹੁੰਦਾ ਹੈ। ਇਹ ਪੇਸ਼ੀਆਂ ਸੁੰਗੜ ਕੇ ਜਾਂ ਫੈਲ ਕੇ ਲੈਂਜ਼ ਦੀ ਫੋਕਸ ਦੂਰੀ ਨੂੰ ਵੱਧ ਜਾਂ ਘੱਟ ਕਰਨ ਵਿੱਚ ਸਹਾਇਤਾ ਕਰਦੀਆਂ ਹਨ, ਜਿਸ ਨਾਲ ਸਾਨੂੰ ਦੂਰ ਅਤੇ ਨੇੜੇ ਦੋਨੋਂ ਤਰ੍ਹਾਂ ਦੀਆਂ ਵਸਤੂਆਂ ਸਾਫ਼ ਦਿਖਾਈ ਦਿੰਦੀਆਂ ਹਨ।
ਅੱਖ ਦੇ ਲੈਂਜ਼ ਅਤੇ Cornea ਦੇ ਵਿਚਕਾਰ ਇੱਕ ਪਾਰਦਰਸ਼ੀ ਦਰਵ ਭਰਿਆ ਹੁੰਦਾ ਹੈ, ਜਿਸ ਨੂੰ Aqueous Humor ਕਹਿੰਦੇ ਹਨ। ਲੈਂਜ਼ ਤੋਂ ਪਿਛਲੇ ਹਿੱਸੇ ਵਿੱਚ ਵੀ ਇੱਕ ਪਾਰਦਰਸ਼ੀ ਦਰਵ ਭਰਿਆ ਹੁੰਦਾ ਹੈ, ਜਿਸ ਨੂੰ Vitreous Humor ਕਹਿੰਦੇ ਹਨ। ਅੱਖ ਦੇ ਡੇਲੇ ਦੇ ਪਿਛਲੇ ਪਾਸੇ ਪ੍ਰਕਾਸ਼ ਨਸ ਹੁੰਦੀ ਹੈ, ਜਿਹੜੀ ਰੈਟੀਨਾ ਤੇ ਬਣੇ ਪ੍ਰਤੀਬਿੰਬ ਦੀ ਸੂਚਨਾ ਬਿਜਲਈ ਸੰਕੇਤਾਂ ਦੇ ਰੂਪ ਵਿੱਚ ਦਿਮਾਗ ਤੱਕ ਲੈ ਕੇ ਜਾਂਦੀ ਹੈ। ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਵੇਗਾ। ਅਗਲੇ ਵੀਡੀਓ ਵਿੱਚ ਇੱਕ ਨਵੇਂ ਵਿਸ਼ੇ ਨਾਲ ਫਿਰ ਮਿਲਾਂਗੇ। ਧੰਨਵਾਦ।